ਕਸਬਾ ਗੋਇੰਦਵਾਲ ਸਾਹਿਬ ਤੋਂ ਇਸ ਵੇਲੇ ਦੀ ਵੱਡੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਵੱਡਾ ਰੂਹ ਕੰਬਾਂਦਾ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਕਿ ਪੰਜ ਨੌਜਵਾਨਾਂ ਵਿੱਚੋਂ ਚਾਰ ਨੌਜਵਾਨਾਂ ਦੀ ਮੌਤ ਹੋ ਗਈ ਤੇ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਦੱਸਣਯੋਗ ਹੈ ਕਿ ਕਸਬਾ ਗੋਇੰਦਵਾਲ ਸਾਹਿਬ ਵਿਖੇ ਗੁਰੂ ਨਾਨਕ ਸੀਨੀਅਰ ਸੈਕੰਡਰੀ ਸਕੂਲ ਦੇ ਨਜ਼ਦੀਕ ਤੇਜ਼ ਰਫ਼ਤਾਰ verna ਗੱਡੀ ਬੇਕਾਬੂ ਹੋ ਕੇ ਰੁੱਖ ਨਾਲ ਟਕਰਾ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਉਕਤ ਪੰਜੇ ਨੌਜਵਾਨ ਪੰਡੋਰੀ ਰਣ ਸਿੰਘ ਦੇ ਵਸਨੀਕ ਹਨ। ਤੱਕਦਰਸ਼ੀਆਂ ਅਨੁਸਾਰ ਗੱਡੀ ਦੀ ਰਫ਼ਤਾਰ ਤੇਜ਼ ਹੋਣ ਕਾਰਨ ਡੇਰਾ ਚਰਨ ਬਾਗ ਦੇ ਨਜ਼ਦੀਕ ਪੈਂਦੇ ਮੋੜ ਤੇ ਗੱਡੀ ਦਾ ਸੰਤੁਲਨ ਵਿਗੜ ਗਿਆ, ਜਿਸ ਦੇ ਚਲਦੇ ਤੇਜ਼ ਰਫ਼ਤਾਰ ਗੱਡੀ ਰੁੱਖ ਨੂੰ ਪੱਟਦੇ ਹੋਏ ਟਰਾਂਸਫਾਰਮਰ ਨਾਲ ਟਕਰਾ ਗਈ, ਜਿਸ ਦੇ ਚਲਦੇ ਚਾਰ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਜ਼ਿਕਰਯੋਗ ਹੈ ਕਿ ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਦੇ ਚੀਥੜੇ ਉੱਡ ਗਏ।
ਕੀ ਗੱਲਬਾਤ ਹੋਈ ਜਿਹੜਾ ਅੱਜ ਐਕਸੀਡੈਂਟ ਹੋਇਆ?
ਇਹ verna ਗੱਡੀ 'ਚ ਪੰਜ ਨੌਜਵਾਨ ਸਵਾਰ ਸੀ। ਇਹ ਤਰਨਤਾਰਨ ਵੱਲੋਂ ਆ ਰਹੇ ਸੀ। ਗੋਇੰਦਵਾਲ ਸਾਹਿਬ ਚੌਂਕ ਤੋਂ ਥੋੜਾ ਪਿੱਛੇ ਹੀ ਇਹਨਾਂ ਦੀ ਗੱਡੀ ਦਰਖਤ ਵਿੱਚ ਵੱਜ ਕੇ ਤੇ ਟਰਾਂਸਫਾਰਮਰ 'ਚ ਵੱਜੀ ਹੈ, ਜਿਸ 'ਚ ਚਾਰ ਨੌਜਵਾਨਾਂ ਦੀ ਡੈਥ ਹੋ ਗਈ ਹੈ ਤੇ ਇੱਕ ਜ਼ਖਮੀ ਹੋਇਆ, ਜਿਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ।
ਸਰ, ਕਿਹੜੀ ਗੱਡੀ ਇਹਨਾਂ ਕੋਲ?
verna ਗੱਡੀ ਸੀ।
ਕਿੱਥੋਂ ਆ ਰਹੇ, ਕਿੱਥੇ ਜਾ ਰਹੇ?
ਇਹ ਤਰਨਤਾਰਨ ਵਾਲੀ ਸਾਈਡ ਤੋਂ ਆ ਰਹੇ ਸੀ ਤੇ ਗੋਇੰਦਵਾਲ ਸਾਹਿਬ ਦੀ ਸਾਈਡ ਬੰਦਿਆਂ ਦੀ ਪਛਾਣ ਪੰਡੋਰੀ ਰਣ ਸਿੰਘ ਦੇ ਦੱਸਦੇ, ਬਾਕੀ ਮੌਕੇ ਤੇ ਆਏ ਆ, ਸਾਰੀ ਇਨਵੈਸਟੀਗੇਸ਼ਨ ਕਰਦੇ, ਉਸ ਤੋਂ ਪਤਾ ਸਾਰੀ ਗੱਲ ਪਤਾ।
ਕੋਈ ਪਛਾਣ ਹੋਈ ਜੀ ਬੰਦਿਆਂ ਦੀ ਇਹਨਾਂ ਦੀ? ਗੱਡੀ ਜ਼ਿਆਦਾ ਤੇਜ਼ ਸੀ ਸਰ?
ਨਹੀਂ, ਇਹ ਤਾਂ ਆਪਾਂ ਤਫਤੀਸ਼ ਕਰਾਂਗੇ, ਇਹਦੀ ਪੜਤਾਲ ਕਰਾਂਗੇ, ਫਿਰ ਪਤਾ ਲੱਗੇਗਾ ਵੀ ਕਿਉਂ ਐਕਸੀਡੈਂਟ ਹੋਇਆ।
ਇੱਕੇ ਪਿੰਡ ਦੇ ਜਾ ਰਹੇ?
ਹਾਂਜੀ।
ਕਸਬਾ ਗੋਇੰਦਵਾਲ ਸਾਹਿਬ ਤੋਂ ਇਸ ਵੇਲੇ ਦੀ ਵੱਡੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਵੱਡਾ ਰੂਹ ਕੰਬਾਂਦਾ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਕਿ ਪੰਜ ਨੌਜਵਾਨਾਂ ਵਿੱਚੋਂ ਚਾਰ ਨੌਜਵਾਨਾਂ ਦੀ ਮੌਤ ਹੋ ਗਈ ਤੇ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਦੱਸਣਯੋਗ ਹੈ ਕਿ ਕਸਬਾ ਗੋਇੰਦਵਾਲ ਸਾਹਿਬ ਵਿਖੇ ਗੁਰੂ ਨਾਨਕ ਸੀਨੀਅਰ ਸੈਕੰਡਰੀ ਸਕੂਲ ਦੇ ਨਜ਼ਦੀਕ ਤੇਜ਼ ਰਫ਼ਤਾਰ verna ਗੱਡੀ ਬੇਕਾਬੂ ਹੋ ਕੇ ਰੁੱਖ ਨਾਲ ਟਕਰਾ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਉਕਤ ਪੰਜੇ ਨੌਜਵਾਨ ਪੰਡੋਰੀ ਰਣ ਸਿੰਘ ਦੇ ਵਸਨੀਕ ਹਨ। ਤੱਕਦਰਸ਼ੀਆਂ ਅਨੁਸਾਰ ਗੱਡੀ ਦੀ ਰਫ਼ਤਾਰ ਤੇਜ਼ ਹੋਣ ਕਾਰਨ ਡੇਰਾ ਚਰਨ ਬਾਗ ਦੇ ਨਜ਼ਦੀਕ ਪੈਂਦੇ ਮੋੜ ਤੇ ਗੱਡੀ ਦਾ ਸੰਤੁਲਨ ਵਿਗੜ ਗਿਆ, ਜਿਸ ਦੇ ਚਲਦੇ ਤੇਜ਼ ਰਫ਼ਤਾਰ ਗੱਡੀ ਰੁੱਖ ਨੂੰ ਪੱਟਦੇ ਹੋਏ ਟਰਾਂਸਫਾਰਮਰ ਨਾਲ ਟਕਰਾ ਗਈ, ਜਿਸ ਦੇ ਚਲਦੇ ਚਾਰ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਜ਼ਿਕਰਯੋਗ ਹੈ ਕਿ ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਦੇ ਚੀਥੜੇ ਉੱਡ ਗਏ।
ਕੀ ਗੱਲਬਾਤ ਹੋਈ ਜਿਹੜਾ ਅੱਜ ਐਕਸੀਡੈਂਟ ਹੋਇਆ?
ਇਹ verna ਗੱਡੀ 'ਚ ਪੰਜ ਨੌਜਵਾਨ ਸਵਾਰ ਸੀ। ਇਹ ਤਰਨਤਾਰਨ ਵੱਲੋਂ ਆ ਰਹੇ ਸੀ। ਗੋਇੰਦਵਾਲ ਸਾਹਿਬ ਚੌਂਕ ਤੋਂ ਥੋੜਾ ਪਿੱਛੇ ਹੀ ਇਹਨਾਂ ਦੀ ਗੱਡੀ ਦਰਖਤ ਵਿੱਚ ਵੱਜ ਕੇ ਤੇ ਟਰਾਂਸਫਾਰਮਰ 'ਚ ਵੱਜੀ ਹੈ, ਜਿਸ 'ਚ ਚਾਰ ਨੌਜਵਾਨਾਂ ਦੀ ਡੈਥ ਹੋ ਗਈ ਹੈ ਤੇ ਇੱਕ ਜ਼ਖਮੀ ਹੋਇਆ, ਜਿਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ।
ਸਰ, ਕਿਹੜੀ ਗੱਡੀ ਇਹਨਾਂ ਕੋਲ?
verna ਗੱਡੀ ਸੀ।
ਕਿੱਥੋਂ ਆ ਰਹੇ, ਕਿੱਥੇ ਜਾ ਰਹੇ?
ਇਹ ਤਰਨਤਾਰਨ ਵਾਲੀ ਸਾਈਡ ਤੋਂ ਆ ਰਹੇ ਸੀ ਤੇ ਗੋਇੰਦਵਾਲ ਸਾਹਿਬ ਦੀ ਸਾਈਡ।
ਕੋਈ ਪਛਾਣ ਹੋਈ ਜੀ ਬੰਦਿਆਂ ਦੀ ਇਹਨਾਂ ਦੀ?
ਬੰਦਿਆਂ ਦੀ ਪਛਾਣ ਪੰਡੋਰੀ ਰਣ ਸਿੰਘ ਦੇ ਦੱਸਦੇ, ਬਾਕੀ ਮੌਕੇ ਤੇ ਆਏ ਆ, ਸਾਰੀ ਇਨਵੈਸਟੀਗੇਸ਼ਨ ਕਰਦੇ, ਉਸ ਤੋਂ ਪਤਾ ਸਾਰੀ ਗੱਲ ਪਤਾ।
ਗੱਡੀ ਜ਼ਿਆਦਾ ਤੇਜ਼ ਸੀ ਸਰ?
ਨਹੀਂ, ਇਹ ਤਾਂ ਆਪਾਂ ਤਫਤੀਸ਼ ਕਰਾਂਗੇ, ਇਹਦੀ ਪੜਤਾਲ ਕਰਾਂਗੇ, ਫਿਰ ਪਤਾ ਲੱਗੇਗਾ ਵੀ ਕਿਉਂ ਐਕਸੀਡੈਂਟ ਹੋਇਆ।
ਇੱਕੇ ਪਿੰਡ ਦੇ ਜਾ ਰਹੇ?
ਹਾਂਜੀ।
ਕਸਬਾ ਗੋਇੰਦਵਾਲ ਸਾਹਿਬ ਤੋਂ ਇਸ ਵੇਲੇ ਦੀ ਵੱਡੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਵੱਡਾ ਰੂਹ ਕੰਬਾਂਦਾ ਹਾਦਸਾ ਵਾਪਰ ਗਿਆ, ਜਿਸ ਦੇ ਵਿੱਚ ਕਿ ਪੰਜ ਨੌਜਵਾਨਾਂ ਵਿੱਚੋਂ ਚਾਰ ਨੌਜਵਾਨਾਂ ਦੀ ਮੌਤ ਹੋ ਗਈ ਤੇ ਇੱਕ ਨੌਜਵਾਨ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਦੱਸਣਯੋਗ ਹੈ ਕਿ ਕਸਬਾ ਗੋਇੰਦਵਾਲ ਸਾਹਿਬ ਵਿਖੇ ਗੁਰੂ ਨਾਨਕ ਸੀਨੀਅਰ ਸੈਕੰਡਰੀ ਸਕੂਲ ਦੇ ਨਜ਼ਦੀਕ ਤੇਜ਼ ਰਫ਼ਤਾਰ verna ਗੱਡੀ ਬੇਕਾਬੂ ਹੋ ਕੇ ਰੁੱਖ ਨਾਲ ਟਕਰਾ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਉਕਤ ਪੰਜੇ ਨੌਜਵਾਨ ਪੰਡੋਰੀ ਰਣ ਸਿੰਘ ਦੇ ਵਸਨੀਕ ਹਨ। ਤੱਕਦਰਸ਼ੀਆਂ ਅਨੁਸਾਰ ਗੱਡੀ ਦੀ ਰਫ਼ਤਾਰ ਤੇਜ਼ ਹੋਣ ਕਾਰਨ ਡੇਰਾ ਚਰਨ ਬਾਗ ਦੇ ਨਜ਼ਦੀਕ ਪੈਂਦੇ ਮੋੜ ਤੇ ਗੱਡੀ ਦਾ ਸੰਤੁਲਨ ਵਿਗੜ ਗਿਆ, ਜਿਸ ਦੇ ਚਲਦੇ ਤੇਜ਼ ਰਫ਼ਤਾਰ ਗੱਡੀ ਰੁੱਖ ਨੂੰ ਪੱਟਦੇ ਹੋਏ ਟਰਾਂਸਫਾਰਮਰ ਨਾਲ ਟਕਰਾ ਗਈ, ਜਿਸ ਦੇ ਚਲਦੇ ਚਾਰ ਨੌਜਵਾਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਜ਼ਿਕਰਯੋਗ ਹੈ ਕਿ ਹਾਦਸਾ ਇੰਨਾ ਭਿਆਨਕ ਸੀ ਕਿ ਗੱਡੀ ਦੇ ਚੀਥੜੇ ਉੱਡ ਗਏ।
ਮੈਨੂੰ ਭੇਜ ਦੀ ਵੀ ਲੈ ਕੇ ਦੋ
ਕੀ ਗੱਲਬਾਤ ਹੋਈ ਜਿਹੜਾ ਅੱਜ ਐਕਸੀਡੈਂਟ ਹੋਇਆ ਜੀ?
ਇਹ verna ਗੱਡੀ 'ਚ ਪੰਜ ਨੌਜਵਾਨ ਸਵਾਰ ਸੀ। ਇਹ ਤਰਨਤਾਰਨ ਵੱਲੋਂ ਆ ਰਹੇ ਸੀ, ਗੋਇੰਦਵਾਲ ਸਾਹਿਬ ਚੌਂਕ ਤੋਂ ਥੋੜਾ ਪਿੱਛੇ ਹੀ ਇਹਨਾਂ ਦੀ ਗੱਡੀ ਦਰਖਤ ਵਿੱਚ ਵੱਜ ਕੇ ਇਹ ਟਰਾਂਸਫਾਰਮਰ 'ਚ ਵੱਜੀ ਹੈ, ਜਿਸ 'ਚ ਚਾਰ ਨੌਜਵਾਨਾਂ ਦੀ ਡੈਥ ਹੋ ਗਈ ਹੈ ਤੇ ਇੱਕ ਜ਼ਖਮੀ ਹੋਇਆ ਜਿਹਨੂੰ ਹਸਪੀਟਲ ਪਹੁੰਚਾ ਦਿੱਤਾ ਗਿਆ।
ਸਰ, ਕਿਹੜੀ ਗੱਡੀ ਇਹਨਾਂ ਕੋਲ?
verna ਗੱਡੀ ਸੀ।
ਕਿੱਥੋਂ ਆ ਰਹੇ, ਕਿੱਥੇ ਜਾ ਰਹੇ?
ਇਹ ਤਰਨਤਾਰਨ ਵਾਲੀ ਸਾਈਡ ਤੋਂ ਆ ਰਹੇ ਸੀ ਤੇ ਗੋਇੰਦਵਾਲ ਸਾਹਿਬ ਦੀ ਸਾਈਡ ਨੂੰ ਜਾ ਰਹੇ ਸੀ।
ਸਰ, ਕੋਈ ਪਛਾਣ ਹੋਈ ਜੀ ਬੰਦਿਆਂ ਦੀ ਇਹਨਾਂ ਦੀ?
ਬੰਦਿਆਂ ਦੀ ਪਛਾਣ ਪੰਡੋਰੀ ਰਣ ਸਿੰਘ ਤੇ ਦੱਸਦੇ, ਬਾਕੀ ਮੌਕੇ ਤੇ ਆਏ ਆ, ਸਾਰੀ ਇਨਵੈਸਟੀਗੇਸ਼ਨ ਕਰਦੇ, ਉਸ ਤੋਂ ਬਾਅਦ ਸਾਰੀ ਗੱਲ ਪਤਾ ਲੱਗ।
ਗੱਡੀ ਦਾ ਜੀ ਜ਼ਿਆਦਾ ਤੇਜ਼ ਸੀ ਸਰ?
ਨਹੀਂ, ਇਹ ਤਾਂ ਆਪਾਂ ਤਫਤੀਸ਼ ਕਰਾਂਗੇ, ਇਹਦੀ ਪੜਤਾਲ ਕਰਾਂਗੇ, ਫਿਰ ਪਤਾ ਲੱਗੇਗਾ ਵੀ ਕਿਉਂ ਐਕਸੀਡੈਂਟ ਹੋਇਆ।
ਇੱਕੇ ਪਿੰਡ ਦੇ ਹੀ ਜਾ ਰਹੇ?
ਹਾਂਜੀ।